ਚੈੱਕ ਕਰੋ ਪੂਣੀ ਵੀ ਸਹੀ ਹੋਈ ਆ। ਦੇਖੋ, ਤੁਸੀਂ ਹੱਥ ਲਾ ਕੇ ਦੇਖੋਗੇ ਤਾਂ ਆਹ ਚੀਜ਼ ਇੰਨੀ ਪੂਣੀ ਖਾਲੀ ਆ, ਸਿਰਫ ਦੋ ਕੰਨੀਆਂ ਨਾ। ਅੱਜ ਆਪਾਂ ਲੈ ਕੇ ਆਏ ਆ ਜੀ ਪੂਣੀ ਦੀ ਵੀਡੀਓ। ਆਪਾਂ ਸਟਾਰਟਿੰਗ ਕਰਦੇ ਆ। ਪੱਗ ਦੇ ਉੱਤੇ ਆਪਾਂ ਨੇ ਹਲਕਾ ਹਲਕਾ ਪਾਣੀ ਲਾਣਾ, ਸਾਰੇ ਕਿਤੇ ਮਾੜਾ ਮਾੜਾ ਪਾਣੀ ਲਾਣਾ, ਜ਼ਿਆਦਾ ਨਹੀਂ ਲਾਣਾ ਆਪਾਂ ਨੇ। ਕੋਈ ਵੀ ਤੁਸੀਂ ਸਟਾਈਲ ਦੀ ਪੱਗ ਬੰਨ੍ਹਣਾ ਚਾਹੁੰਦੇ ਹੋ ਤਾਂ ਆਪਣੇ ਇੱਕੋ ਹੀ ਸਟਾਈਲ ਹੋਏਗਾ ਪੂਣੀ ਕਰਨ ਦਾ। ਕੋਈ ਵੀ ਸਟਾਈਲ ਇਸ ਪੂਣੀ ਦੇ ਉੱਤੇ ਤੁਸੀਂ ਬੰਨ੍ਹ ਸਕਦੇ ਹੋ। ਆਪਾਂ ਨੇ ਹਲਕੀ ਜਿਹੀ ਸਲਾਬੀ ਕੀਤੀ ਆ ਪੱਗ ਦੇ ਉੱਤੇ, ਜ਼ਿਆਦਾ ਪਾਣੀ ਨਹੀਂ ਲਾਣਾ। ਲਓ ਜੀ, ਆ ਪੱਗ ਦੇ ਜੀ ਆਪਣੇ ਚਾਰ ਕੋਰਨਰ ਹੁੰਦੇ ਨਾ, ਆਪਾਂ ਨੇ ਚਾਰਾਂ ਦੇ ਵਿੱਚੋਂ ਇੱਕ ਕੋਰਨਰ ਨੂੰ ਤਿਆਰ ਕਰਨਾ ਜਿਸ ਤੋਂ ਆਪਾਂ ਨੇ ਪੂਣੀ ਕਰਨੀ ਸ਼ੁਰੂ ਕਰਨੀ ਆ ਜੀ। ਆਪਾਂ ਨੇ ਕੀ ਕਰਨਾ, ਇੱਕ ਕੋਰਨਰ ਨੂੰ ਕੱਢ ਲੈਣਾ, ਕੋਰਨਰ ਨੂੰ ਫੜ ਕੇ ਦੋਨੇ ਉਹਦੀਆਂ ਕੰਨੀਆਂ ਨੂੰ ਆਪਾਂ ਨੇ ਜੋੜ ਲੈਣਾ ਆਪਸ ਦੇ ਵਿੱਚ ਜੀ। ਇੱਕ ਗਿੱਠਕ ਦਾ ਤਿਆਰ ਕਰਕੇ ਇਹਨੂੰ ਬਾਕੀ ਪੂਣੀ ਨੂੰ ਆਪਦੇ ਮੋਢੇ ਉੱਤੇ ਕੰਟਰੋਲ ਨਾਲ ਰੱਖ ਲਓ ਤਾਂ ਕਿ ਆਪਣੀ ਪੂਣੀ ਖਰਾਬ ਨਾ ਹੋਵੇ, ਪੱਗ ਥੱਲੇ ਨਾ ਲੱਗੇ, ਮਿੱਟੀ ਨਾ ਲੱਗੇ ਉਹਨੂੰ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਜਿਹੜੀਆਂ ਆਹ ਦੋ ਕੰਨੀਆਂ ਬਣਾਈਆਂ ਨਾ ਆਪਾਂ ਨੇ, ਆਹ ਦੋ ਕੰਨੀਆਂ ਦਾ ਫੇਸ ਉੱਤੇ ਰੱਖਦੇ ਹੋਏ ਕਿਸੇ ਵੀ ਚੀਜ਼ ਤੇ ਤੁਸੀਂ ਬੰਨ੍ਹ ਲਓ, ਫੇਸ ਉੱਤੇ ਰਹਿਣਾ ਚਾਹੀਦਾ ਆਹ ਚੀਜ਼ ਦਾ ਜੀ। ਉੱਤੇ ਰੱਖਦੇ ਹੋਏ ਇੱਕ ਕ੍ਰੋਸ ਹੋਰ ਕਰ ਲਓ, ਦੋ ਕ੍ਰੋਸ ਕਰ ਲਏ ਜੀ। ਇੱਥੇ ਹੁਣ ਆਪਾਂ ਨੇ ਜਿਹੜੀ ਗੱਠ ਮਾਰਨੀ ਆ ਤਾਂ ਉਹ ਫਲਾਵਰ ਟਾਈਪ ਮਾਰਨੀ ਆ, ਵੀ ਕਹਿਣ ਦਾ ਮਤਲਬ ਜਿਹੜੀ ਖੁੱਲ੍ਹ ਜੇ ਛੇਤੀ ਸਰ ਗੱਠ। ਗੱਠ ਮਾਰਨ ਤੋਂ ਬਾਅਦ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖੋ ਕਿ ਇਹਨੂੰ ਟਾਈਟ ਜ਼ਰੂਰ ਕਰਨਾ। ਜੇਕਰ ਨਹੀਂ ਟਾਈਟ ਕਰਦੇ ਤਾਂ ਤੁਹਾਡੀ 90% ਪੱਗ ਉਰੋਂ ਪਾਟੇਗੀ ਹੀ, ਉਰੋਂ ਖਰਾਬ ਹੋਏਗੀ ਹੋਏਗੀ ਜੀ, ਜੇ ਨਹੀਂ ਤੁਸੀਂ ਇਹ ਗੱਠ ਟਾਈਟ ਕਰਦੇ। ਕਾਫੀ ਬੰਦਿਆਂ ਦੀ ਪ੍ਰੋਬਲਮ ਆਉਂਦੀ ਆ ਵੀ ਉਹਨਾਂ ਦੀ ਹਰ ਇੱਕ ਪੱਗ ਦਾ ਕੋਰਨਰ ਪਾਟਿਆ ਹੁੰਦਾ ਜਾਂ ਖਰਾਬ ਹੋਇਆ ਹੁੰਦਾ, ਉਹ ਇਹੀ ਕਾਰਨ ਹੁੰਦਾ ਜੀ। ਜੇ ਤੁਸੀਂ ਬੰਨ੍ਹ ਕੇ ਕਰਦੇ ਹੋ ਤਾਂ ਉਹ ਗੱਠ ਪ੍ਰੋਪਰ ਟਾਈਟ ਨਹੀਂ ਕਰਦੇ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਆਹ ਦੋਨੇ ਕੰਨੀਆਂ ਨੂੰ ਖੋਲ੍ਹ ਲੈਣਾ ਜੀ। ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹੜਾ ਆਹ ਪੁਆਇੰਟ ਆ ਜੜ ਵਾਲਾ, ਤਾਂ ਇਹਦੇ ਉੱਤੇ ਕੰਨੀਆਂ ਦੋਨੇ ਉੱਪਰ ਆਉਣੀਆਂ ਚਾਹੀਦੀਆਂ ਨਾ। ਆਹ ਚੀਜ਼ ਗਲਤ ਆ ਜੀ, ਜੇ ਐਵੇਂ ਵਲ ਪੈ ਜੇ, ਐਵੇਂ ਇਹ ਸਹੀ ਆ। ਬਸ ਇਹਨੂੰ ਐਂ ਖੋਲ੍ਹਦਾ ਜਾਈ ਚੱਲੋ, ਇੱਕ ਕੋਰਨਰ ਜਿਹੜਾ ਸਾਈਡ ਫੜ ਲਈ ਇੱਕ ਸਾਈਡ ਤਾਂ ਉੱਧਰ ਹੀ ਰਹਿਣੀ ਚਾਹੀਦੀ ਹੈ। ਖੋਲ੍ਹਦੇ ਖੋਲ੍ਹਦੇ ਜਾਂਦੇ ਹੋਏ ਜਿੱਥੇ ਤੁਹਾਡੀ ਪੱਗ ਦੀ ਸਿਲਾਈ ਆ ਗਈ, ਸਿਲਾਈ ਤੇ ਹੱਥ ਪਾ ਲੈਣਾ। ਜਿਸ ਤਰ੍ਹਾਂ ਸਿਲਾਈ ਆ ਗਈ, ਇੱਕ ਇਹਦੇ ਓਪੋਜ਼ਿਟ, ਇੱਕ ਇਹਦੇ ਓਪੋਜ਼ਿਟ ਆਉਣਾ ਚਾਹੀਦਾ ਜੀ। ਇੱਕ ਸਿਲਾਈ ਤੇ ਹੱਥ ਆਊਗਾ, ਇੱਕ ਸਿਲਾਈ ਦੇ ਓਪੋਜ਼ਿਟ। ਹੁਣ ਇੱਥੇ ਕੁਐਸਚਨ ਇਹ ਆਂਦਾ ਵੀ ਆਪਾਂ ਸਭ ਤੋਂ ਪਹਿਲਾਂ ਕਿਹੜਾ ਹੱਥ ਫੋਲਡ ਕਰੀਏ। ਇਹਦਾ ਆਨਸਰ ਇਹ ਆ, ਜਿਹੜੀ ਤੁਹਾਡੀ ਪੱਕੀ ਕੰਨੀ ਆ ਜਾਂ ਵਿਦਆਊਟ ਸਿਲਾਈ ਵਾਲਾ ਪਾਸਾ, ਇਹਨੂੰ ਆਪਾਂ ਪੱਕੀ ਕੰਨੀ ਵੀ ਕਹਿ ਸਕਦੇ ਆ। ਇਹ ਕੱਚੀ ਕੰਨੀ ਤਾਂ ਕਹਿ ਦਿੰਦੇ ਆ ਕਿਉਂਕਿ ਇਹ ਉੱਧਰੋਂ ਕਟਿੰਗ ਹੋਈ ਹੁੰਦੀ ਆ ਪੱਗ ਦੀ। ਤਾਂ ਆਪਾਂ ਨੇ ਸਭ ਤੋਂ ਪਹਿਲਾਂ ਵਿਦਆਊਟ ਸਿਲਾਈ ਤੇ ਪੱਕੀ ਕੰਨੀ ਵਾਲਾ ਪਾਸਾ ਫੋਲਡ ਕਰਨਾ। ਜਦੋਂ ਤੁਸੀਂ ਫੋਲਡ ਕਰਨਾ ਉਦੋਂ ਪੱਗ ਨੂੰ ਟਾਈਟ ਨਹੀਂ ਕਰਨਾ, ਪੂਰੀ ਪ੍ਰੋਪਰ ਖੋਲ੍ਹ ਕੇ, ਹੈਂਡ ਖੋਲ੍ਹ ਕੇ ਫਿਰ ਉਹਨੂੰ ਕੱਪੜੇ ਨੂੰ ਵਿੱਚ ਫੋਲਡ ਕਰਨਾ ਤੇ ਫਿਰ ਦੂਜੀ ਸਾਈਡ ਤੋਂ। ਜਦੋਂ ਤੁਸੀਂ ਫੋਲਡ ਕਰ ਰਹੇ ਹੋ ਤਾਂ ਪੂਣੀ ਨੂੰ ਟਾਈਟ ਨਹੀਂ ਕਰਨਾ ਕਦੀ ਵੀ, ਤਾਂ ਰਿਲੈਕਸੇਬਲ ਚੱਲਣਾ। ਫਿਰ ਪਿੱਛੇ ਨੂੰ ਹੋਵੋ, ਫਿਰ ਕੋਈ ਵੀ ਪਾਸਾ ਤੁਸੀਂ ਫੋਲਡ ਕਰ ਸਕਦੇ ਹੋ, ਭਾਵੇਂ ਪਹਿਲਾ ਕਰ ਲਓ ਭਾਵੇਂ ਦੂਜਾ ਕਰ ਲਓ। ਐਂ ਕਰਦੇ ਕਰਦੇ ਤੁਸੀਂ ਕੋਰਨਰ ਤੱਕ ਫੋਲਡ ਕਰ ਚੁੱਕੋ।
ਹੁਣ ਜਦੋਂ ਤੁਸੀਂ ਕੋਰਨਰ ਤੱਕ ਫੋਲਡ ਕਰ ਲਿਆ ਜੀ ਇਹਨੂੰ, ਤਾਂ ਇਹ ਤੋਂ ਬਾਅਦ ਟਾਈਟ ਕਰਨਾ ਆਪਾਂ ਨੇ। ਇਹ ਤੋਂ ਬਾਅਦ ਪੱਗ ਨੂੰ ਟਾਈਟ ਕਰਨਾ ਤਾਂ ਕਿ ਇਹ ਜਿੰਨੀ ਲਫਣੀ ਆ ਤਾਂ ਲਫ ਜੇ ਪੱਗ ਆਪਣੀ। ਠੀਕ ਹੈ ਜੀ। ਹਮੇਸ਼ਾ ਪੂਣੀ ਉਹ ਕਾਮਯਾਬ ਹੋਏਗੀ ਜੇ ਤੁਸੀਂ ਇਕੱਲੇ ਕਰੋਗੇ। ਜੇ ਦੋ ਜਣੇ ਪੂਣੀ ਕਰ ਰਹੇ ਹੋ ਤਾਂ ਉਹਦੀ ਉਨੀ ਪੂਣੀ ਨੂੰ ਆਪਾਂ ਖਿੱਚ ਨਹੀਂ ਪਾ ਸਕਦੇ ਜਦੋਂ ਦੋ ਜਣੇ ਕਰ ਰਹੇ ਹੁੰਦੇ ਆ। ਠੀਕ ਹੈ ਜੀ। ਹੁਣ ਅਗਲਾ ਸਟੈਪ ਸਟਾਰਟ ਹੋਏਗਾ ਆਪਣਾ। ਇਹ ਤੋਂ ਬਾਅਦ ਆਪਾਂ ਨੇ ਪੂਣੀ ਦਾ ਸਾਈਜ਼ ਬਣਾਉਣਾ। ਪੂਣੀ ਦਾ ਸਾਈਜ਼ ਬਣਾਉਣ ਵਾਸਤੇ ਤੋਂ ਇੱਕ ਮੋਢੇ ਤੇ ਆਉਣਾ ਚਾਹੀਦਾ, ਦੂਜਾ ਹੱਥ ਇੱਥੋਂ। ਆਪਾਂ ਹੁਣ ਉਰੋਂ ਪੂਣੀ ਤਿਆਰ ਕਰਾਂਗੇ ਜੀ। ਠੀਕ ਹੈ ਜੀ। ਤਾਂ ਇਧਰੋਂ ਤਿਆਰ ਕਰਨ ਲੱਗੇ, ਇੱਧਰ ਜਿਹੜੀ ਵੀ ਸਾਈਡ ਤੋਂ ਤੁਸੀਂ ਖੜੇ ਹੋ ਉਹ ਸਾਈਡ ਦਾ ਪਾਸਾ ਜਿਵੇਂ ਇੰਨਾ ਚੌੜਾ ਹੋ ਗਿਆ ਤੁਹਾਡੀ ਲੈਫਟ ਸਾਈਡ, ਤਾਂ ਇਹਦਾ ਸੈਂਟਰ ਫੜ ਲਓ। ਸੈਂਟਰ 'ਚੋਂ ਇੱਕ ਬਰੀਕ ਜਿਹਾ ਕੱਪੜਾ ਫੜਨਾ ਤਾਂ ਕਿ ਬਾਹਲਾ ਮੋਟਾ ਨਾ ਹੋਵੇ। ਫਿਰ ਇੱਕ ਉਂਗਲ ਦੀ ਹੈਲਪ ਲੈਂਦੇ ਹੋਏ, ਪਹਿਲੀ ਉਂਗਲ ਦੀ ਹੈਲਪ ਲੈਂਦੇ ਹੋਏ ਸਾਰੀਆਂ ਕੰਨੀਆਂ ਨੂੰ ਦੱਬ ਕੇ ਲਾਸਟ ਕੰਨੀ ਫੜ ਲੈਣੀ ਆ। ਫੜ ਕੇ ਇਹਨੂੰ ਛਣਕਾ ਦਿਓ। ਇਹ ਤੁਹਾਡਾ ਇੱਥੇ ਇੱਕ ਉਂਗਲ ਦਾ ਸਾਈਜ਼ ਬਣਨਾ ਚਾਹੀਦਾ ਜੀ। ਸਾਰਾ ਮੋਟਾ ਪਾਸਾ ਥੱਲੇ ਚਲ ਜਾਣਾ ਚਾਹੀਦਾ ਤੇ ਉੱਤੇ ਪਤਲੀਆਂ ਪਤਲੀਆਂ ਦੋ ਕੰਨੀਆਂ ਰਹਿਣੀਆਂ ਚਾਹੀਦੀਆਂ ਨੇ। ਤੁਸੀਂ ਦੇਖ ਸਕਦੇ ਹੋ ਆਪਣੀਆਂ ਦੋ ਕੰਨੀਆਂ ਰਹਿ ਗਈਆਂ ਉੱਤੇ, ਬਾਕੀ ਸਾਰਾ ਪਤਲਾ ਪਾਸਾ ਥੱਲੇ। ਠੀਕ ਹੈ ਜੀ। ਹੁਣ ਇਹਨੂੰ ਕੰਟਰੋਲ ਕਰਨ ਵਾਸਤੇ ਇਹਦੇ ਉੱਤੇ ਆਪਾਂ ਗੱਠ ਮਾਰਨੀ ਆ ਉਰੇ, ਜਿਸ ਦੇ ਨਾਲ ਆਪਣੀ ਪੱਗ ਦੀ ਪੂਣੀ ਨਾ ਖੁੱਲੇ। ਰਿਲੈਕਸੇਬਲ ਗੱਠ ਮਾਰਨੀ ਆ ਜੀ। ਉਹੀ ਕੰਨੀਆਂ ਜੋ ਤੁਸੀਂ ਫਸਟ ਟਾਈਮ ਬਣਾਈਆਂ ਸੀ, ਉਹੀ ਕੰਨੀਆਂ ਨੂੰ ਦੁਬਾਰੋਂ ਪਕੜ ਲਓ ਤਾਂ ਕਿ ਇਹਨੂੰ ਆਪਾਂ ਅੱਗੇ ਕੰਟੀਨਿਊਸਲੀ ਕਰ ਸਕੀਏ। ਠੀਕ ਹੈ ਜੀ। ਆਹ ਦੋਨੇ ਕੰਨੀਆਂ ਫੜ ਕੇ ਨੈਕਸਟ ਇਹੀ ਕੰਨੀਆਂ ਆਪਾਂ ਯੂਜ਼ ਕਰਾਂਗੇ ਜੀ। ਇਧਰੋਂ ਜੋ ਤੁਹਾਡੇ ਹੈਂਡ ਚੋਂ ਕੰਨੀਆਂ ਜਾ ਰਹੀਆਂ ਨਾ, ਅੱਗੋਂ ਉਹੀ ਕੰਨੀਆਂ ਫੜ ਲਓ। ਦੋ ਤੋਂ ਸਿਵਾਏ ਤੀਜੀ ਕੰਨੀ ਨਹੀਂ ਫੜਨੀ ਜੀ। ਇੱਥੇ ਇੱਕ ਉਂਗਲ ਦਾ ਸਾਈਜ਼ ਸੀ ਤਾਂ ਇੱਥੇ 1.5 ਉਂਗਲ ਦਾ ਸਾਈਜ਼ ਹੋ ਜਾਏਗਾ। ਠੀਕ ਹੈ ਜੀ। ਤੇ ਸਾਰਾ ਮੋਟਾ ਪਾਸਾ ਥੱਲੇ ਜਾਣਾ ਚਾਹੀਦਾ। ਤੇ ਇੱਥੋਂ ਗ੍ਰਿਪ ਫੜਨ ਦਾ ਤਰੀਕਾ ਕੀ ਹੋਏਗਾ, ਸਿਰਫ ਉੱਤੋਂ ਉੱਤੋਂ ਕੰਨੀਆਂ ਨੂੰ ਮੁੱਠੀਆਂ 'ਚ ਫੜ ਲੈਣਾ ਦੋਨੇ ਸਾਈਡ ਤੋਂ। ਇਧਰੋਂ ਵੀ ਮੁੱਠੀ 'ਚ ਪਕੜ ਲੈਣਾ, ਇਧਰੋਂ ਵੀ, ਫਿਰ ਇਧਰੋਂ ਘੁੰਮਦੇ ਹੋਏ ਅੱਗੇ ਚੱਲ ਜਾਣਾ। ਇਹਨੂੰ ਬੈਕ ਖਿੱਚਣਾ, ਇਹਨੂੰ ਅੱਗੇ ਨੂੰ ਖਿੱਚਣਾ। ਤੇ ਇੱਥੇ ਵੀ ਉਹੀ ਦੋ ਕੰਨੀਆਂ ਜੋ ਤੁਹਾਡੇ ਪਿਛਲੇ ਹੈਂਡ 'ਚੋਂ ਆ ਰਹੀਆਂ ਨਾ, ਜਿਹੜੀਆਂ ਤੁਹਾਡੇ ਪਿਛਲੇ ਹੈਂਡ 'ਚੋਂ ਆ ਰਹੀਆਂ ਨੇ, ਉਹਨਾਂ ਹੀ ਕੰਨੀਆਂ ਨੂੰ ਧਿਆਨ ਰੱਖਦੇ ਹੋਏ ਫੜ ਲਓ। ਦੋ ਕੰਨੀਆਂ ਤੋਂ ਸਿਵਾਏ ਤੀਜੀ ਕੰਨੀ ਨਾ ਹੋਵੇ। ਜਿੰਨਾ ਤੁਸੀਂ ਛਣਕਾਓਗੇ ਉਨਾ ਮੋਟਾ ਪਾਸਾ ਥੱਲੇ ਚੱਲ ਜਾਏਗਾ। ਆਹ ਪਕੜ ਲਈਆਂ ਜੀ, ਇਹਨੂੰ ਮੈਂ ਪੁਰਾਣੀਆਂ ਕੰਨੀਆਂ ਨਾਲ ਅਟੈਚ ਕਰ ਲਿਆ ਇੱਥੋਂ ਇਹਨੂੰ ਹੈਂਡ ਨੂੰ ਐਵੇਂ। ਠੀਕ ਹੈ ਜੀ। ਫਿਰ ਅੱਗੇ ਇਸੇ ਤਰ੍ਹਾਂ ਬਸ ਸੇਮ ਇਹੀ ਪ੍ਰੋਸੈਸ ਕਰਦੇ ਹੋਏ ਕੰਪਲੀਟ ਪੂਣੀ ਕਰ ਸਕਦੇ ਹੋ ਤੁਸੀਂ। ਸੈਂਟਰ ਪੁਆਇੰਟ 1.5 ਉਂਗਲ ਦਾ ਹੋਏਗਾ ਜੀ, ਸਾਈਡ ਸੈਂਟਰ ਪੁਆਇੰਟ 1.5 ਉਂਗਲ ਦਾ, ਤੇ ਸਾਈਡਾਂ ਤੋਂ ਤੁਹਾਨੂੰ 1-1 ਮੀਟਰ ਦੂਰ ਤੋਂ ਸਾਈਜ਼ ਤੁਹਾਡਾ 1-1 ਉਂਗਲ ਦਾ ਰਹਿ ਜਾਏਗਾ।
ਠੀਕ ਹੈ ਜੀ। ਇਹਨੂੰ ਐ ਯੂਜ਼ ਕਰਦੇ ਹੋਏ ਪੂਰਾ ਫਿਨਿਸ਼ਿੰਗ ਰੱਖੋ ਪੂਣੀ ਨੂੰ। ਜੋ ਤੁਸੀਂ ਫੋਲਡ ਕਰ ਰਹੇ ਹੋ ਉਦੋਂ ਟਾਈਟ ਨਹੀਂ ਕਰਨੀ, ਜਦੋਂ ਤੁਸੀਂ ਪੂਣੀ ਇਕੱਠੀ ਕਰਨ ਲੱਗੇ ਗੱਠ ਮਾਰ ਕੇ ਉਦੋਂ ਟਾਈਟ ਰੱਖਣਾ ਹੱਥ ਆਪਣਾ। ਇਹ ਗੱਠ ਆਪਾਂ ਇਸ ਤਰ੍ਹਾਂ ਤਾਂ ਕਰਕੇ ਮਾਰਦੇ ਹਾਂ ਤਾਂ ਕਿ ਇਹ ਖੋਲ੍ਹਣੀ ਸੌਖੀ ਹੋ ਜਾਏ। ਇਹ ਕੰਪਲੀਟ ਪੂਣੀ ਹੈ ਜੀ। ਇਸ ਤੋਂ ਅਗਲਾ ਸਟੈਪ ਇਹ ਹੈ ਇਹਨੂੰ ਰੱਖਣਾ ਕਿਵੇਂ ਯੂਜ਼ ਕਰਨਾ। ਇਹ ਕੰਨੀਆਂ ਜੋ ਮੇਰੇ ਹੈਂਡ 'ਚ ਨਾ, ਇਹ ਕੰਨੀਆਂ ਨੂੰ ਆਪਦੇ ਕਨੀ ਰੱਖਣਾ ਤੁਸੀਂ। ਮੋਟਾ ਪਾਸਾ ਤੁਸੀਂ ਹਮੇਸ਼ਾ ਸ਼ੀਸ਼ੇ ਕਨੀ ਰੱਖ ਕੇ ਯੂਜ਼ ਕਰਨਾ ਜੀ। ਰੱਖਣ ਤੋਂ ਬਾਅਦ ਇਹਨੂੰ ਤੁਸੀਂ ਦੱਬ ਦਿਓ ਤਾਂ ਕਿ ਇਹਦੀ ਫਲਾਵਟ ਖਤਮ ਹੋ ਜੇ। ਚੈੱਕ ਕਰੋ ਪੂਣੀ ਵੀ ਸਹੀ ਹੋਈ ਆ। ਦੇਖੋ ਤੁਸੀਂ ਹੱਥ ਲਾ ਕੇ ਦੇਖੋਗੇ ਤਾਂ ਆਹ ਚੀਜ਼ ਇੰਨੀ ਪੂਣੀ ਖਾਲੀ ਆ, ਸਿਰਫ ਦੋ ਕੰਨੀਆਂ ਨਾ, ਮੋਟਾ ਪਾਸਾ ਸਿਰਫ ਇਹ ਆ। ਇਸੇ ਤਰ੍ਹਾਂ ਮੋਟਾ ਪਾਸਾ ਇਹਦੇ ਵਿੱਚ ਆਹ ਤੇ ਸਿਰਫ ਆਹ ਦੋ ਕੰਨੀਆਂ ਨੇ। ਇਸੇ ਤਰ੍ਹਾਂ ਜਿਹੜੇ ਜਿਹੜੇ ਪੁਆਇੰਟਾਂ ਤੇ ਆਪਾਂ ਨੇ ਫੜਿਆ ਸੀ ਇਹੀ ਚੀਜ਼ ਬਣਨੀ ਚਾਹੀਦੀ ਆ। ਪਤਲਾ ਪਾਸਾ ਆਹ, ਮੋਟਾ ਪਾਸਾ ਐਂਡ 'ਚ ਲਾਸਟ 'ਚ ਰਹਿਣਾ ਚਾਹੀਦਾ। ਐਵੇਂ ਹੀ ਤੁਸੀਂ ਇਸ ਪੂਣੀ ਦੇ ਉੱਤੇ ਕੋਈ ਵੀ ਸਟਾਈਲ ਬੰਨ੍ਹ ਸਕਦੇ ਹੋ ਜੀ, ਭਾਵੇਂ ਅੰਬਰਸਰੀ ਹੋਵੇ। ਅੰਬਰਸਰੀ ਵਾਸਤੇ ਥੋੜ੍ਹਾ ਤੁਹਾਨੂੰ ਪੂਣੀ ਦਾ ਸਾਈਜ਼ ਥੋੜ੍ਹਾ ਚੌੜਾ ਕਰਨਾ ਪਏਗਾ। ਬਾਕੀ ਸਟਾਈਲ ਇਹਦੇ ਵਿੱਚ ਬਲਾਂ ਵਾਲੀ ਹੋਵੇ, ਪਟਿਆਲਾ ਸ਼ਾਹੀ ਹੋਵੇ, ਨਿੱਕੂ ਸਟਾਈਲ ਹੋਵੇ, ਪੇਚਾਂ ਵਾਲੀ ਕਹਿ ਦਿੰਦੇ ਹਾਂ ਜਾਂ ਆਪਾਂ, ਕੋਈ ਵੀ ਸਟਾਈਲ ਤੁਸੀਂ ਇਹ 'ਤੇ ਬੰਨ੍ਹ ਸਕਦੇ ਹੋ ਜੀ। ਇਸੇ ਤਰ੍ਹਾਂ ਜੇਕਰ ਕੋਈ ਵੀ ਪੱਗ ਦੇ ਨਾਲ ਰਿਲੇਟਡ ਕੋਈ ਨੌਲੇਜ ਲੈਣਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਫੋਲੋ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਸਾਡੀ ਵੀਡੀਓ ਨੂੰ ਤਾਂ ਕਿ ਸਾਨੂੰ ਹੌਸਲਾ ਮਿਲਦਾ ਰਹੇ। ਧੰਨਵਾਦ ਜੀ।